ਨਸ਼ਾ ਤਸਕਰਾਂ ਤੇ ਨਸ਼ੇ ਦੀ ਕਮਾਈ ਦੇ ਨਾਲ ਬਣਾਈ ਹੋਈ ਜ਼ਮੀਨ ਜਾਇਦਾਦਾਂ ਦੇ ਉੱਪਰ ਪੰਜਾਬ ਸਰਕਾਰ ਦੇ ਵੱਲੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਜਿੱਥੇ ਕਿ ਪੰਜਾਬ ਭਰ ਦੇ ਵਿੱਚ ਪੁਲਿਸ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ, ਤਾਂ ਉੱਥੇ ਹੀ ਜ਼ਿਲ੍ਹਾ malerkotla ਦੇ ਵਿੱਚ ਵੀ ਪੁਲਿਸ ਦੇ ਵੱਲੋਂ ਰੇਡ ਮਾਰੀ ਗਈ ਹੈ। ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਸ਼ੱਕੀ ਵਿਅਕਤੀਆਂ ਦੀ ਤਲਾਸ਼ੀ ਲਈ ਗਈ ਹੈ ਤੇ ਕਈ ਨੌਜਵਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸ਼ਹਿਰ ਦੇ ਵਿੱਚ ਤੁਹਾਨੂੰ ਹਰ ਪਾਸੇ ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਨਸ਼ਾ ਤਸਕਰੀ ਕਰਨ ਵਾਲਿਆਂ ਨੂੰ ਪੁਲਿਸ ਨੇ ਸਖਤ ਚੇਤਾਵਨੀ ਦਿੰਦਿਆਂ ਕਿਹਾ ਹੈ ਕਿ ਜੇ ਨਸ਼ਾ ਵੇਚੋਗੇ ਤਾਂ ਜੇਲ੍ਹਾਂ ਦੇ ਵਿੱਚ ਤੁੰਨਾਂਗੇ, ਘਰ ਵੀ ਢਾਹੇ ਜਾਣਗੇ ਤੇ ਜੇਲ੍ਹਾਂ ਦੇ ਵਿੱਚ ਵੀ ਭੇਜਿਆ ਜਾਵੇਗਾ ਤੇ ਨਾਲ ਹੀ ਨਾਲ ਸਖਤ ਤੋਂ ਸਖਤ ਕਾਰਵਾਈ ਵੀ ਕੀਤੀ ਜਾਵੇਗੀ।
ਸਾਨੂੰ ਅੱਜ ਅਸੀਂ ਹੈ ਨਾ ਮਾਨਯੋਗ DGP ਸਾਹਿਬ ਦੇ ਹੁਕਮਾਂ ਮੁਤਾਬਕ ਤਾਂ ਸਾਡੇ ਇਹ ਮਾਨਯੋਗ SSP ਸਾਹਿਬ ਸ੍ਰੀ ਗਗਨ ਅਜੀਤ ਸਿੰਘ ਓਲੰਪੀਅਨ ਅਰਜਨਾ ਅਵਾਰਡੀ, ਜਿਹੜੇ ਆਪ ਖੁਦ ਬਹੁਤ ਵਧੀਆ ਹਾਕੀ ਦੇ ਪਲੇਅਰ ਰਹੇ ਹੈ, ਉਹਨਾਂ ਦੇ ਸਦਕਾ ਉਹਨਾਂ ਨੇ ਇੱਕੋ ਹੀ ਸਾਡੀ ਡਿਊਟੀ ਲਾਈ ਹੈ, CIA incharge ਤਾਂ ਮੈਂ DSP D. ਅਸੀਂ ਸਾਰੇ ਸ਼ਹਿਰ 'ਚ ਜਿੱਥੇ ਕੋਈ ਵੀ ਨਸ਼ਾ ਕੋਈ ਵੇਚਦਾ, ਕੋਈ ਪੀਂਦਾ, ਕੋਈ ਵੀ ਹੈ, ਤਾਂ ਉਹਨਾਂ ਦੇ ਵਾਸਤੇ ਸਾਡੀ ਅੱਜ ਡਿਊਟੀ ਲਾਈ ਵੀ ਪਹਿਲਾਂ ਤੋਂ ਹੀ ਅਸੀਂ ਲੱਗੇ ਹੋਏ ਹਾਂ ਵੀ ਸਾਡੀ ਡਿਊਟੀ ਲੱਗੀ ਆ ਵੀ ਅਸੀਂ ਇਹ ਰੇਡ ਕਰਦੇ ਹਾਂ ਸਾਰੇ ਸ਼ਹਿਰ 'ਚ ਜਿੰਨੇ ਵੀ ਇਹ ਅਵਾਰਾ ਖੜੇ ਹੁੰਦੇ ਆ, ਜਿੱਥੇ ਟੋਲੀਆਂ ਬਣਾ ਕੇ 10-10 12-12 5-5 7-7 ਬੰਦੇ, ਉੱਥੇ ਅਸੀਂ ਇਹ ਰੇਡ ਕਰਕੇ ਪੁੱਛਗਿੱਛ ਕਰਦੇ ਹਾਂ ਵੀ ਹਾਂ ਵੀ ਕੀ ਹੈ। ਉਹਦਾ ਕਰਕੇ ਅੱਜ ਅਸੀਂ ਇਹ ਕੀਤਾ ਹੈਗਾ ਸਾਰਾ ਜੀ। 7-8 ਅੱਜ ਅਸੀਂ ਫੜੇ ਆ, ਪਰ ਉਹਨਾਂ ਤੋਂ ਹੁਣ ਪਤਾ ਕਰਨਾ ਵੀ ਕੀ ਹੈ ਵੀ ਹਲੇ ਕੁਝ ਮਿਲਿਆ ਤਾਂ ਨਹੀਂ, ਪਰ ਉਹ ਪੀਣ ਵਾਲੇ ਲੱਗਦੇ ਵੀ ਉਹਨੂੰ ਪਤਾ ਕਰਦੇ ਆ ਵੀ ਕੀ ਹੈ। ਜਿਹੜੇ ਅਵਾਰਾ ਜੇ ਖੜੇ ਸੀ ਨਾ, ਉਹ ਅੱਜ ਅਸੀਂ ਕੀਤੇ। ਜਿਹੜੇ ਨਸ਼ਾ ਵੇਚਦੇ ਉਹਨਾਂ ਨੂੰ ਤਾਂ ਇਹ ਕਹਿੰਦੇ ਆ ਵੀ ਬਾਜ ਆ ਜਾਓ, ਨਹੀਂ ਤਾਂ ਹੁਣ ਬਹੁਤ ਸਖਤ ਸਰਕਾਰ ਵੀ ਬਹੁਤ ਸਖਤ ਹੈ ਤਾਂ ਮਾਨਯੋਗ SSP ਸਾਹਿਬ, ਸਾਡੇ DGP ਸਾਹਿਬ, ਇਹ ਬਹੁਤ ਜ਼ਿਆਦਾ ਸਖਤਾਈ ਹੈ। ਤਾਂ ਅਸੀਂ ਤਾਂ ਇੱਕ ਕਸਮ ਖਾਧੀ ਹੈ ਵੀ ਮਲੇਰਕੋਟਲੇ ਇੱਥੇ ਨਸ਼ਾ ਖਤਮ ਕਰਨਾ ਸੀ। ਇਹ ਅਸੀਂ ਕੋਈ ਵੀ ਨਸ਼ਾ ਵੇਚਣ ਵਾਲਾ ਛੱਡਣਾ ਨਹੀਂ। ਜਿਹੜੇ ਵੇਚਦੇ ਆ ਫੜ ਕੇ ਜੇਲ੍ਹਾਂ 'ਚ ਤੁੰਨਾਂਗੇ, ਫਿਰ ਅਸੀਂ ਉਹਨਾਂ ਦੇ ਘਰ ਵੀ ਢਾਵਾਂਗੇ। ਹੁਣ ਬਿਲਕੁਲ ਅਸੀਂ ਕੋਈ ਵੀ ਅਸੀਂ ਇਹੋ ਜਿਹਾ ਨਹੀਂ ਹੋਣ ਦੇਣਾ।
ਉੱਥੇ ਹੀ ਇਸ ਮੌਕੇ ਪੁਲਿਸ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਕੀਤੀ ਜਾ ਰਹੀ ਕਾਰਵਾਈ ਅਤੇ ਰੇਡ ਦੇ ਦੌਰਾਨ ਲੋਕ ਵੀ ਕਾਫੀ ਸੰਤੁਸ਼ਟ ਨਜ਼ਰ ਆਏ ਤੇ ਉਹਨਾਂ ਨੇ ਵੀ ਪੰਜਾਬ ਸਰਕਾਰ ਦੀ ਨਸ਼ਿਆਂ ਖਿਲਾਫ ਚਲਾਈ ਗਈ ਇਸ ਮੁਹਿੰਮ ਦੀ ਸ਼ਲਾਘਾ ਕੀਤੀ ਹੈ।
ਪੁਲਿਸ ਦਾ ਬਹੁਤ ਅੱਛਾ ਕਦਮ ਹੈ। ਸਮਾਜ ਦੇ ਲੋਕਾਂ ਨੂੰ ਵੀ ਇਸ ਬਾਰੇ ਸਹਿਯੋਗ ਦੇਣਾ ਚਾਹੀਦਾ, ਪਬਲਿਕ ਨੂੰ ਵੀ ਦੇਣਾ ਚਾਹੀਦਾ, ਮੁਹੱਲੇ ਵਾਲਿਆਂ ਨੂੰ ਵੀ ਦੇਣਾ ਚਾਹੀਦਾ ਤੇ ਜਿਹੜੇ ਧਾਰਮਿਕ ਸਥਾਨ ਨੇ ਉਹਨਾਂ ਨੂੰ ਵੀ ਦੇਣਾ ਚਾਹੀਦਾ। ਸਾਰਾ ਇੱਕ ਕੁੱਲ ਪਬਲਿਕ ਨੂੰ ਰਲ ਕੇ ਇੱਕ ਮੁਹਿੰਮ ਚਲਾਉਣੀ ਚਾਹੀਦੀ ਹੈ। ਘਰ ਬਰਬਾਦ ਹੋ ਰਹੇ ਨੇ, ਇਹਨਾਂ ਨੂੰ ਬਚਾਉਣਾ ਚਾਹੀਦਾ। ਇਹ ਨਸ਼ਾ ਨਾ ਬਹੁਤ ਹਲਕੀ ਮੌਤ ਹੈ ਜੋ ਹੌਲੀ ਹੌਲੀ ਇਨਸਾਨ ਨੂੰ ਤਬਾਹ ਕਰਦੀ ਹੈਗੀ।
Jagbani ਟੀਵੀ ਦੇ ਲਈ ਮਲੇਰਕੋਟਲਾ ਤੋਂ ਰਵੀ ਖਾਨ ਦੀ ਰਿਪੋਰਟ।